ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਸਕੀਵੀ ਦਾ ਡਿਜ਼ਾਈਨ ਦਿਖਾਉਂਦੇ ਆ। ਦੇਖੋ, ਇਹ 'ਚ ਅਸੀਂ ਤਿੰਨ ਵੇਲਾਂ ਪਾਈਆਂ, ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ। ਸਾਨੂੰ ਤਾਂ ਬਹੁਤ ਸੋਹਣੀ ਲੱਗਦੀ ਹੈ, ਕੈਮਰੇ 'ਚ ਭਾਵੇਂ ਘੱਟ ਸੋਹਣੀ ਆਉਂਦੀ ਹੋਵੇ। ਅਤੇ ਇਹ ਚਿੱਟੇ ਕਲਰ ਦੀ ਸਕੀਵੀ ਹੈ ਅਤੇ ਕਿਸ ਇਹ ਆਰਡਰ 'ਤੇ ਬਣੀ ਹੋਈ ਹੈ ਸਕੀਵੀ। ਅਤੇ ਇਹਦਾ ਸੰਤਾਲੀ ਜੋੜ ਲਾਏ ਅਸੀਂ ਥੱਲਿਓਂ ਅਤੇ ਪੰਜ ਇੰਚੀ ਦਾ ਬਾਰਡਰ ਬਣਾਇਆ। ਦੇਖੋ, ਬਾਰਡਰ 'ਚ ਵੀ ਡਿਜ਼ਾਈਨ ਬਣਾਇਆ। ਤਿੰਨ ਵੇਲਾਂ ਪਾਈਆਂ ਇਹਦੇ, ਇੱਕ ਸੈਂਟਰ 'ਚ, ਦੋ ਪਾਸੇ। ਅਤੇ ਇਹ ਸਾਥੋਂ ਆਰਡਰ 'ਤੇ ਬਣਵਾਈ ਹੈ ਦੋ ਸਕੀਵੀਆਂ, ਇੱਕ ਤਾਂ ਬਣ ਗਈ, ਇੱਕ ਹੋਰ ਬਣਨੀ ਹੈ ਹਜੇ। ਬਲਾਊਜ ਆ ਉਹਨਾਂ ਦੀਆਂ, ਕੋਟੀਆਂ, ਕਾਫੀ ਕੁਛ ਹੈ ਬਣਾਉਣਾ ਉਹਨਾਂ ਕਈ ਚਾਰ ਪੰਜ ਬਲਾਊਜ ਹੈ ਅਤੇ ਤਿੰਨ ਚਾਰ ਸਕੀਵੀਆਂ, ਦੋ ਕੋਟੀਆਂ, ਫਰਾਕ ਹੈ ਬੱਚੇ ਦੀ। ਅਤੇ ਦੇਖੋ, ਇਹਦੇ ਲਈ ਆਪਾਂ ਮੋਢੇ ਜੋੜ ਲਏ ਆ ਅਤੇ ਇਹ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਸਾਥੋਂ ਬਣਵਾਉਣੀ ਹੋਵੇ ਤਾਂ ਸਾਥੋਂ ਔਡਰ ਕਰ ਸਕਦੇ ਹੋ। ਬਲਾਊਜ ਬਣਾਉਣੇ ਹੋਣ ਤਾਂ ਬਲਾਊਜ ਵੀ ਔਡਰ ਕਰ ਸਕਦੇ ਹੋ। ਅਤੇ ਇਹ ਅਗਲਾ ਪਾਸਾ ਦੇਖੋ, ਅਤੇ ਆਪਾਂ ਕਢਾਈ ਕਰੀ ਹੈ ਦੋ ਕਲਰ ਦੇ ਵਿੱਚ। ਦੇਖੋ, ਅਤੇ ਇਹ ਪਿਛਲਾ ਪਾਸਾ ਦਿਖਾਉਂਦੇ ਹੈਗਾ। ਪਿਛਲੇ ਪਾਸੇ 'ਚ ਵੀ ਵੇਲਾਂ ਪਾਈਆਂ, ਇੱਕ ਸੈਂਟਰ 'ਚ, ਦੋ ਪਾਸੇ। ਦੇਖੋ, ਆਹ ਪਿਛਲਾ ਪਾਸਾ, ਉਤਲਾ ਅਗਲਾ ਪਾਸਾ ਹੈ। ਅਤੇ ਹੁਣ ਤੁਹਾਨੂੰ ਇਹਦੀ ਬਾਂਹ ਦਿਖਾਉਂਦੇ ਆ। ਦੇਖੋ, ਬਾਂਹ 'ਚ ਹਜੇ ਇੱਕ ਅੱਧੀ 'ਚ ਕਢਾਈ ਕਰੀ ਹੈ ਅਤੇ ਇੱਡਾ ਬਾਰਡਰ ਬਾਂਹ ਦਾ ਰੱਖਿਆ। ਪੈਂਚੀ ਜੋੜ ਦੀ ਬਾਂਹ ਲਾਈ ਹੈ ਅਸੀਂ ਥੱਲੇ ਅਤੇ ਬਾਈ ਇੰਚ ਦੀ ਬਾਂਹ ਰੱਖੀ ਹੈ। ਹਜੇ ਅੱਧੀ 'ਤੇ ਕਢਾਈ ਕਰਨ ਵਾਲੀ ਰਹਿੰਦੀ ਹੈ, ਅੱਧੀ 'ਤੇ ਕਰ ਲਈ। ਹੁਣ ਤੁਹਾਨੂੰ ਦੂਜੀ ਬਾਂਹ ਦਿਖਾਉਣੇ ਆ। ਦੇਖੋ, ਦੂਜੀ ਬਾਂਹ 'ਤੇ ਹਜੇ ਕਢਾਈ ਕੀਤੀ ਨਹੀਂ ਗੀ ਅਤੇ ਨਾ ਹੀ ਇਹ ਸਿਲਾਈ ਕੀਤੀ ਹੈ। ਫਿਰ ਕਢਾਈ ਕਰਕੇ, ਫਿਰ ਜਦੋਂ ਸਿਲਾਈ ਕੀਤੀ ਇਕੱਠੀਆਂ ਦਾ ਹੀ ਉਹ ਸਾਰਾ ਕਰਕੇ ਤਿਆਰ ਅਤੇ ਫਿਰ ਕੁਲੀਅਰ ਕਰਾਂਗੇ। ਅਤੇ ਦੇਖੋ, ਇੱਧਰ ਕਢਾਈ ਕਰਨ ਵਾਲੀ, ਇਹ 'ਚ ਵੀ ਵੇਲ ਪਾਈ ਸਾਡੇ। ਆਹ ਬਾਂਹ ਇੱਧਰਲੀ ਹੈ, ਦੇਖੋ, ਇਹਦਾ ਇਹਦਾ ਵੀ ਇੱਧਰ ਆਹ ਡਿਜ਼ਾਈਨ ਦੇਖੋ, ਆਹ ਇੱਧਰ ਆਊਗਾ ਪਹਿਲਾਂ, ਅਤੇ ਇੱਧਰ ਆਹ ਬਾਂਹ ਇੱਧਰਲੀ ਹੈ ਅਤੇ ਇਹਦਾ ਵੀ ਪਹਿਲਾਂ ਇੱਧਰ ਡਿਜ਼ਾਈਨ ਆਊਗਾ ਦੇਖੋ। ਅਤੇ ਜੇ ਤੁਸੀਂ ਸਾਥੋਂ ਬਣਾਉਣੇ ਆ ਤਾਂ ਬਣਵਾ ਸਕਦੇ ਹੋ। ਸਕੀਵੀ ਬਲਾਊਜ, ਜੈਕਟਾਂ, ਟੋਪੀਆਂ ਬਣਵਾਉਣੀਆਂ, ਬੂਟ, ਜਰਾਬਾਂ, ਅਤੇ ਜੇ ਤੁਸੀਂ ਸਾਥੋਂ ਪੇਂਟ ਵਾਲੇ ਸੂਟ ਤਿਆਰ ਕਰਵਾਉਣੇ ਉਹ ਵੀ ਕਰਵਾ ਸਕਦੇ ਹੋ ਅਤੇ ਕਢਾਈ ਵਾਲੇ ਸੂਟ ਵੀ ਤਿਆਰ ਕਰਵਾ ਸਕਦੇ ਹੋ। ਅਤੇ ਦੋ ਸਕੀਵੀਆਂ ਇੱਕੋ ਜਿਹੀਆਂ ਹੀ ਚਿੱਟੀਆਂ ਹੀ ਕਢਾਈ ਕਰਕੇ ਇੱਕ ਸਕੀਵੀ ਹੋਰ ਬਣਾਉਣੀ ਹੈ, ਉਹਦਾ ਬਾਰਡਰ ਲਾ ਲਿਆ ਮੈਂ, ਤੁਹਾਨੂੰ ਉਹ ਵੀ ਵਿਖਾਉਣੀ ਹੈ। ਦੇਖੋ, ਅਸੀਂ ਇਹਦਾ ਬਾਰਡਰ ਲਾ ਲਿਆ, ਦੂਜੀ ਸਕੂਵੀ ਦਾ ਸਕੀਵੀ ਦਾ ਬਾਰਡਰ ਸ਼ੁਰੂ ਕਰ ਲਿਆ ਅਤੇ ਇੱਕ ਤਾਂ ਆਪਾਂ ਬਣਾ ਲਈ, ਬਸ ਇਹਦੇ ਕਢਾਈ ਕਰਨ ਵਾਲੀ ਹੈ। ਇੱਕ ਬਾਂਹ 'ਤੇ ਰਹਿ ਗਈ ਅਤੇ ਥੋੜ੍ਹੀ ਜਿਹੀ ਉਹ ਅੱਧੀ ਬਾਂਹ ਰਹਿ ਗਈ ਬਸ। ਅਤੇ ਇਹਦਾ ਬਾਰਡਰ ਲਾ ਲਿਆ ਆਪਾਂ।
ਅਤੇ ਦੋ ਸਕੀਵੀਆਂ ਮਾਵਾਂ ਧੀਆਂ ਦੀਆਂ ਇੱਕੋ ਜਿਹੀਆਂ ਅਤੇ ਦੋ ਬਲਾਊਜ਼ ਮਾਵਾਂ ਧੀਆਂ ਦੇ ਇੱਕੋ ਜਿਹੇ। ਅਤੇ ਹੋਰ ਉਹਨਾਂ ਦੀਆਂ ਜੈਕਟਾਂ, ਬਲਾਊਜ਼ ਹੋਰ ਵੀ ਹੈ ਅਤੇ ਸਕੀਵੀਆਂ ਵੀ ਹੈ ਹੋਰ ਅਤੇ ਕੋਟੀ ਹੈ, ਇੱਕ ਦੋ ਕੋਟੀਆਂ। ਅਤੇ ਦੋ ਬਲਾਊਜ਼ ਅਤੇ ਦੋ ਸਕੀਵੀਆਂ ਤਾਂ ਇੱਕੋ ਜਿਹਾ, ਦੋ ਸਕੀਵੀਆਂ ਅਤੇ ਦੋ ਕਾਲੇ ਅਤੇ ਚਿੱਟੇ ਬਲਾਊਜ਼ ਆ, ਉਹ ਵੀ ਇੱਕੋ ਜਿਹੇ, ਇੱਕੋ ਡਿਜ਼ਾਈਨ, ਉਹ ਵੀ ਤੁਹਾਨੂੰ ਅਸੀਂ ਵਿਖਾਵਾਂਗੇ। ਉਹਦੇ ਕਰੋਸ਼ੀਆ ਲਾਉਣ ਵਾਲਾ ਬਲਾਊਜ਼ ਦੇ ਅਤੇ ਫਿਰ ਉਹ ਅਸੀਂ ਤੁਹਾਨੂੰ ਵਿਖਾਵਾਂਗੇ। ਹੁਣ ਤਿਆਰ ਹੋ ਗਿਆ ਇੱਕ ਬਲਾਊਜ਼ ਤਾਂ, ਅਤੇ ਬਸ ਕਰੋਸ਼ੀਆ ਲਾਉਣ ਵਾਲਾ, ਸਿਲਾਈ ਕਰਨ ਵਾਲੀ। ਅਤੇ ਇਹਦੇ ਵੀ ਸਿਲਾਈ ਅਸੀਂ ਫੇਰ ਹੀ ਕਰਾਂਗੇ ਕਢਾਈ ਕਰਕੇ ਬਾਅਦ ਦੇ ਵਿੱਚ, ਅਤੇ ਬਾਅਦ 'ਚ ਗਲਾ ਹਜੇ ਬਣਾਉਣ ਵਾਲਾ ਇਹਦਾ ਰਹਿੰਦਾ, ਦੇਖੋ। ਅਤੇ ਮੋਢੇ ਆਪਾਂ ਜੋੜ ਲਏ। ਅਤੇ ਜੇ ਤੁਸੀਂ ਵੀ ਸਾਥੋਂ ਤਿਆਰ ਕਰਵਾਉਣੇ ਹੋਵੇ, ਕਰਵਾ ਸਕਦੇ ਹੋ ਕਢਾਈ ਵਾਲੇ ਸੂਟ, ਪੇਂਟ ਵਾਲੇ ਬਲਾਊਜ਼, ਸਕੀਮ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਅਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।